ਇਹ ਉਹ ਉਹ ਹੋ ਗਿਆ।
ਜਿਹੜੀ ਚੋਰੀ ਹੋਈ ਹੈ, ਕੀ ਮਾਮਲਾ ਸਾਰਾ, ਉਹਦੇ ਬਾਰੇ ਸਾਨੂੰ ਦੱਸ।
ਭਾਜੀ, ਮੇਰੇ ਮਦਰ ਬੈਠੇ ਸੀ ਦੁਕਾਨ ਤੇ ਤੇ ਗਿਆਰਾਂ ਵੱਜ ਕੇ ਤੀਹ ਮਿੰਟ ਤੇ ਸਾਡੀ ਚੋਰੀ ਹੋਈ ਹੈ।
ਕਿੱਦਾਂ ਦੀ ਗੱਲ ਹੈ?
ਇਹ ਬਾਰਾਂ ਤਰੀਕ ਦੀ ਭਾਜੀ ਗੱਲ ਹੈ ਜੀ।
ਅੱਛਾ, ਕਿੰਨੇ ਬੰਦੇ ਸੀ?
ਇਹ ਭਾਜੀ ਤਿੰਨ ਜਣੇ ਸੀ, ਇੱਕ ਮਤਲਬ ਲੱਗਦਾ ਰਾਜਸਥਾਨੀ ਭਾਜੀ ਲੱਗਦੇ ਸੀ ਤੇ ਦੋਨਾਂ ਦੀ ਉਮਰ ਹੈਗੀ ਸੀ ਕੋਈ ਪੈਂਤੀ ਤੀਹ ਤੋਂ ਪੈਂਤੀ ਸਾਲ, ਤੇ ਜਿਹੜਾ ਕਿ ਛੋਟਾ ਮੁੰਡਾ ਸੀ ਉਹਨੇ ਭਾਜੀ ਮਤਲਬ ਲਿਫਾਫੇ ਵਾਲਾ, ਮਤਲਬ ਪੈਸੇ ਵਾਲਾ ਬੈਗ ਚੁੱਕਿਆ, ਲਿਫਾਫਾ ਚੁੱਕਿਆ।
ਠੀਕ।
ਹਾਂਜੀ।
ਕਿੰਨੇ ਕੁ ਲੱਖ, ਕਿੰਨੇ ਕੁ ਪੈਸੇ ਜਿਹੜੇ ਚੋਰੀ?
ਭਾਜੀ ਕੋਈ ਡੇਢ ਤੋਂ ਦੋ ਲੱਖ ਰੁਪਇਆ ਸੀ ਭਾਜੀ। ਕੈਸ਼ ਸਾਰਾ ਜਮ੍ਹਾਂ ਕਰਾਉਣਾ ਸੀ ਬੈਂਕ ਦੇ ਵਿੱਚ ਤੇ ਮੈਂ ਸ਼ਮਸ਼ਾਨ ਘਾਟ ਗਿਆ ਸੀ ਭਾਜੀ, ਉੱਥੇ ਡੈਥ ਹੋਈ ਸੀ ਕਿਸੇ ਦੀ ਤੇ ਉਸ ਤੋਂ ਬਾਅਦ ਭਾਜੀ ਆਹ ਵਾਕਾ ਹੋ ਗਿਆ ਭਾਜੀ।
ਦੁਕਾਨ ਤੇ ਕੌਣ?
ਮੇਰੇ ਮਦਰ ਸੀ, ਨਾਲ ਇੱਕ ਮੁੰਡਾ ਸੀ ਭਾਜੀ।
ਠੀਕ। ਜਿਹੜੇ ਬੰਦੇ ਤੁਸੀਂ ਸੀਸੀਟੀਵੀ ਕੈਮਰੇ 'ਚ ਦੇਖ ਕੇ ਆਏ ਪਛਾਣ 'ਚ?
ਭਾਜੀ ਪਹਿਚਾਣ ਚ ਨਹੀਂ ਆ ਰਹੇ ਮਤਲਬ।
ਪ੍ਰਸ਼ਾਸਨ ਤੇ ਕੀ ਦਿੱਤਾ?
ਪ੍ਰਸ਼ਾਸਨ ਅੱਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਇਨਸਾਫ ਮਿਲੇ ਬਸ ਭਾਜੀ, ਕਿ ਚਲੋ ਸਾਡੇ ਦਾ ਨੁਕਸਾਨ ਹੋ ਗਿਆ, ਚਲੋ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ ਭਾਜੀ।
ਠੀਕ, ਹਾਂਜੀ।
ਭਾਜੀ ਪਰ ਡੇਢ ਤੋਂ ਦੋ ਲੱਖ ਰੁਪਇਆ ਕੈਸ਼ ਸੀ, ਬਾਕੀ ਜਿਹੜੀਆਂ ਜਿੰਨੀਆਂ ਦੁਕਾਨਾਂ ਹੈਗੀਆਂ ਕਰਿਆਨੇ ਵਾਲੀਆਂ, ਸਾਰਿਆਂ ਦੇ ਸਮਾਨ ਜਾਂਦਾ ਜਿਹੜਾ ਪਰਚੀਆਂ ਦੇ ਮਤਲਬ, ਤੇ ਬਾਕੀ ਉਹ ਪਰਚੀਆਂ ਸੀ।
ਜਿਹੜਾ ਬੈਗ ਚੱਕ ਕੇ ਲੈ ਗਏ।
ਹਾਂ, ਲਿਫਾਫੇ ਦੇ ਵਿੱਚ ਸਾਰਾ ਕੁਝ ਸੀ ਭਾਜੀ, ਕੈਸ਼ ਵੀ ਸੀ, ਪਰਚੀਆਂ ਵੀ ਸੀ, ਕੋਈ ਕਿਸੇ ਦੀਆਂ ਪੰਜ ਪੇਟੀਆਂ, ਕੋਈ ਦਸ ਪੇਟੀਆਂ, ਕੋਈ ਵੀਹ ਪੇਟੀਆਂ, ਜਿੰਨੇ ਵੀ ਕਰਿਆਨੇ ਵਾਲੇ ਹੈਗੇ ਦੁਕਾਨਦਾਰ, ਬਾਕੀ ਸਾਰੇ ਦੁਕਾਨਦਾਰਾਂ ਨੂੰ ਕਹਿ ਦਿੱਤਾ ਕਿ ਅਸੀਂ ਸਾਰਾ ਜਿਹੜਾ ਜਿਹੜਾ ਸਮਾਨ ਗਿਆ ਉਹ ਲਿਖਿਆ ਹੋਇਆ ਹੈ।
ਠੀਕ। ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ, ਜਿੱਦਾਂ ਹੁਣ ਚੋਰੀ ਜਿਹੜੀ ਡੇ- ਅਹ ਡੇਢ ਕੁ ਲੱਖ ਦੀ ਜਿਹੜੀ ਕਿ ਸੁਣ ਕੇ ਆ ਰਿਹਾ ਕਿ ਹੋਈ ਹੈ?
ਹਾਂਜੀ, ਮੈਂ ਚੌਂਕੀ ਇੰਚਾਰਜ ਨਡਾਲਾ ਬਲਜਿੰਦਰ ਸਿੰਘ ਏਐਸਆਈ ਜੀ। ਸਾਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਜੀ, ਆ ਪ੍ਰਿੰਸ ਅਰੋੜਾ ਜੀ ਨੇ, ਇਹਨਾਂ ਦੀ ਹੈਗੀ ਆ ਕੋਲਡ ਡਰਿੰਕ ਦੀ ਸ਼ਾਪ ਤੇ ਤੇ ਇਹਨਾਂ ਦੀ ਸ਼ਾਪ ਤੋਂ ਅਹ, ਦੋ ਨੌਜਵਾਨ ਤੇ ਇੱਕ ਜਵਾਕ ਆ ਜੀ ਬਾਰਾਂ ਕੁ ਸਾਲ ਦਾ।
ਅੱਛਾ।
ਉਹ ਆਏ ਆ ਤੇ ਮਾਤਾ ਜੀ ਬੈਠੇ ਸੀਗੇ ਬਾਹਰ, ਉਹ ਜਿੱਦਾਂ ਗੱਤੇ ਵਾਲੀ ਪੇਟੀ ਆ, ਉਹ ਚ ਕੋਈ ਉਹਨਾਂ ਦੇ ਪੈਸੇ ਸੀਗੇ ਦਾ ਡੇਢ ਦੋ ਲੱਖ ਦੇ ਕਰੀਬ, ਉਹ ਚੱਕ ਕੇ ਤੇ ਜੀ ਰਫੂ ਚੱਕਰ ਹੋ ਗਏ।
ਕਿੰਨੇ ਕੁ ਵਜੇ ਦੀ ਗੱਲ ਹੈ, ਕਿੱਦਾਂ ਦੀ ਗੱਲ ਹੈ?
ਇਹ ਸਰ ਕੱਲ ਦੀ ਗੱਲ ਹੈ ਜੀ, ਬਾਰਾਂ ਤਰੀਕ ਦੀ ਤੇ ਗਿਆਰਾਂ ਚਾਲੀ ਦੀ ਕਹਿ ਰਹੇ ਆ।
ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਜਿੱਦਾਂ?
ਹਾਂਜੀ, ਅਸੀਂ ਕੱਲ ਦੇ ਕੈਮਰੇ ਚੈੱਕ ਕਰ ਰਹੇ ਹਾਂ ਜੀ ਤੇ ਆਸ ਹੈ ਕਿ ਛੇਤੀ ਮਸਲਾ ਹੱਲ ਹੋ ਜੀ ਜੀ।
ਫੜੇ ਜਾਣ।